ਸ਼ੰਭੂ ਬਾਰਡਰ ਤੇ ਇਸ ਸਮੇਂ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਆਂਸੂ ਗੈਸ ਦੇ ਗੋਲੇ ਦਾਗੇ ਜਾ ਰਹੇ ਸੀ, ਰਬੜ ਦੀਆਂ ਗੋਲੀਆਂ ਦਾ ਵੀ ਇਸਤੇਮਾਲ ਕੀਤਾ ਗਿਆ। ਤੇ ਇੱਕ ਨੌਜਵਾਨ ਮੇਰੇ ਨਾਲ ਮੌਜੂਦ ਹੈ ਜੋ ਕਿ ਅੰਮ੍ਰਿਤਸਰ ਸ਼ਹਿਰ ਤੋਂ ਆਏ ਨੇ। ਉਹਨਾਂ ਦੇ ਵੱਲੋਂ ਇੱਕ ਰਬੜ ਦੀ ਗੋਲੀ ਆਪਣੇ ਹੱਥ ਦੇ ਵਿੱਚ ਫੜੀ ਹੋਈ ਹੈ, ਇੱਕ ਆਂਸੂ ਗੈਸ ਦਾ ਗੋਲਾ ਜੋ ਕਿ ਇਹਨਾਂ ਦੇ ਵੱਲੋਂ ਕੈਚ ਕੀਤਾ ਗਿਆ। ਤੁਸੀਂ ਉਹ ਤਸਵੀਰਾਂ ਸਾਂਝੀਆਂ ਕਰ ਰਹੇ ਨੇ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਇਹ ਘਟਨਾ ਵਾਪਰੀ ਹੈ, ਕਦੋਂ ਉਹਨਾਂ ਦੇ ਵੱਲੋਂ ਗੋਲੇ ਗੋਲੇ ਦਾਗੇ? ਕਿਉਂਕਿ ਆਪਾਂ ਸਾਰਾ ਦਿਨ ਦੇਖ ਰਹੇ ਸੀ ਕਿ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਗੋਲੇ ਦਾਗੇ ਜਾ ਰਹੇ ਸੀਗੇ। ਕਦੋਂ ਤੁਸੀਂ ਇਸ ਨੂੰ ਫੜਿਆ ਤੇ ਕੀ ਇਸ ਦਾ ਰਿਐਕਸ਼ਨ ਹੋਇਆ?
ਜਦੋਂ ਮਤਲਬ ਅਸੀਂ ਪ੍ਰਸ਼ਾਸਨ ਨੂੰ ਮਤਲਬ ਰੋਕਦੇ ਹਾਂ ਵੀ ਮਤਲਬ ਅਗਲੇ ਪਾਸੇ ਨਾ ਜਾਓ, ਆਪਣਾ ਕੰਟਰੋਲ ਕਰਦੇ ਹਾਂ। ਜਦੋਂ ਪ੍ਰਸ਼ਾਸਨ ਮਾੜਾ ਜਿਹਾ ਅੱਗੇ ਹੁੰਦਾ ਸੀ, ਮਤਲਬ ਜਦੋਂ ਜੈਕਾਰੇ ਲਾਉਂਦੇ, ਮਤਲਬ ਜਦੋਂ ਸ਼ੋਰ ਉਹਨਾਂ ਲੱਗਦਾ, ਉਦੋਂ ਫਿਰ ਆਂਸੂ ਦੇ ਗੋਲੇ ਸੁੱਟਣੇ ਚਾਲੂ ਕਰ ਦਿੰਦੇ ਆ। ਅਤੇ ਜਦੋਂ ਫਿਰ ਮਤਲਬ ਇਹਨਾਂ ਨੇ ਆਂਸੂ ਦੇ ਗੋਲੇ ਸੁੱਟੇ, ਸਾਡੇ ਕੋਲ ਜਿਹੜੇ ਪਟਾਕੇ ਸ਼ੋਰਟ ਹੁੰਦੇ ਆ ਨਾ, ਮੈਂ ਜਦੋਂ ਉਹ ਸ਼ੋਰਟ ਫਿਰ ਉਹਨਾਂ ਵੱਲ ਨੂੰ ਕਰਤੇ ਅਤੇ ਉਦੋਂ ਉਹਨਾਂ ਰਬੜ ਦੀਆਂ ਗੋਲੀਆਂ ਮਾਰੀਆਂ, ਮੇਰੇ ਤੇ ਬਾਂਹ 'ਤੇ ਵੱਜੀ ਸੀ। ਹਾਂਜੀ।
ਤੇ ਤੁਹਾਡੇ ਉਹ ਇੰਜਰੀ ਆਈ ਹੈ, ਕੋਈ ਨਿਸ਼ਾਨ ਵੀ ਪਿਆ ਤੁਹਾਡੇ ਹੱਥ ਦੇ ਉੱਤੇ?
ਨਹੀਂ, ਮਾੜੀ ਸੋਜ ਆ ਬਸ, ਹੋਰ ਕੁਛ ਨਹੀਂ। ਹਾਂਜੀ।
ਤਾਂ ਇਸ ਦੇ ਨਾਲ ਵੀ ਕੋਈ ਰਿਐਕਸ਼ਨ ਹੋਇਆ ਹੈ ਤੇ ਤੁਹਾਡੇ ਤੁਸੀਂ ਦਵਾਈ ਲੈਣ ਆਏ ਸੀ, ਕਿ ਮੈਡੀਕਲ ਸਹਾਇਤਾ ਤੁਹਾਨੂੰ ਮੁਹੱਈਆ ਕਰਵਾਈ ਹੈ?
ਮਤਲਬ ਸਾਰੀ ਬਾਂਹ ਦਰਦ ਕਰਦੀ ਪਈ ਆ ਅਤੇ ਜਿਹੜੇ ਗੈਸ ਆਂਸੂ ਵਾਲੇ ਨਾ ਗੈਸ ਸੀ, ਉਹਨਾਂ ਅੱਖਾਂ ਜਿੱਦਾਂ ਜਲਨ ਹੁੰਦੀ ਆ। ਹਾਂਜੀ।
ਇੱਥੇ ਆਪਾਂ ਸਵੇਰ ਤੋਂ ਹੀ ਦੇਖ ਰਹੇ ਹਾਂ ਮੈਡੀਕਲ ਸਹਾਇਤਾ ਮੁਹੱਈਆ ਕਰਵਾਈ ਜਾ ਰਹੀ ਹੈ, ਮੁਲਤਾਨੀ ਮਿੱਟੀ ਲਗਾਈ ਜਾ ਰਹੀ ਹੈ ਉਹਨਾਂ ਦੇ, ਤਾਂ ਕਿ ਉਹਨਾਂ ਦੀ ਸਹਾਇਤਾ ਕੀਤੀ ਜਾ ਸਕੇ। ਤੁਹਾਨੂੰ ਵੀ ਕੋਈ ਪਹਿਲਾਂ ਇਸ ਤਰ੍ਹਾਂ ਤੁਸੀਂ ਕੁਝ ਕਰ ਰਹੇ ਸੀ? ਕਿਉਂਕਿ ਸਾਰੇ ਆਂਸੂ ਗੈਸ ਦੇ ਗੋਲੇ ਲਈ ਐਨਕ ਦਾ ਇਸਤੇਮਾਲ ਕਰ ਰਹੇ ਸੀ, ਥੋੜਾ ਰਿਐਕਸ਼ਨ ਘੱਟ ਹੋਇਆ ਇਸ ਦਾ?
ਅਸੀਂ ਪਹਿਲਾਂ ਮਤਲਬ ਕੋਲਗੇਟ ਲਾ ਚੁੱਕੇ ਸਾਂ। ਅਸੀਂ ਮੁਲਤਾਨੀ ਮਿੱਟੀ ਕੋਲਗੇਟ ਲਾਈ ਹੋਈ ਸੀ, ਫਿਰ ਐਨਕ ਲਾਈ ਹੋਈ ਸੀ, ਉਹਦੇ ਨਾਲ ਥੋੜ੍ਹਾ ਬਹੁਤ ਕੰਟਰੋਲ ਹੋ ਜਾਂਦਾ ਵਾ। ਪਰ ਜਿਹੜੇ ਆਂਸੂ ਗੈਸ ਦੀ ਗੈਸ ਸੀ, ਜਦੋਂ ਆਪਾਂ ਸਾਹ ਲੈਂਦੇ ਹਾਂ ਅਤੇ ਉਹ ਮਤਲਬ ਆਪਣੇ ਆਪ ਨੂੰ ਦੁਖੀ, ਜਿੱਦਾਂ ਆਪਾਂ ਕੁਝ ਕਰਦੇ, ਜਦੋਂ ਆਪਾਂ ਮਾੜਾ ਜਿਹਾ ਕੋਈ ਚੀਜ਼ ਨਮਕ ਖਾ ਲਈਏ, ਉਹਦੇ ਨਾਲ ਆਪਣਾ ਮੂੰਹ ਦਾ ਜਿਹੜਾ ਟੇਸਟ ਹੋਰ ਹੋ ਜਾਂਦਾ ਵਾ, ਉੱਦਾਂ ਦੀ ਸਾਹ 'ਚ ਪ੍ਰੋਬਲਮ ਹੁੰਦੀ ਆ।
ਕਿਹੋ ਜਿਹੇ ਹਾਲਾਤ ਇਸ ਸਮੇਂ ਸ਼ੰਭੂ ਬਾਰਡਰ ਤੇ ਦੇਖ ਰਹੇ ਹੋ? ਕਿਉਂਕਿ ਆਪਾਂ ਸਵੇਰ ਤੋਂ ਹੀ ਦੇਖ ਰਹੇ ਹਾਂ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਆਂਸੂ ਗੈਸ ਦੇ ਗੋਲੇ ਦਾਗੇ ਜਾ ਰਹੇ ਹੈ, ਡਰੋਨ ਜ਼ਰੀਏ ਬਾਰ-ਬਾਰ ਪੰਜਾਬ ਦੀ ਸਰਹੱਦ ਦੇ ਵਿੱਚ ਦਾਖਲ ਹੋਇਆ ਜਾ ਰਿਹਾ ਹੈ।
ਹੁਣ ਵੇਖੋ, ਪ੍ਰਸ਼ਾਸਨ ਮਤਲਬ ਇਹੋ ਆਂਦੇ ਸੀ ਵੀ ਪਹਿਲਾਂ ਗਿਆਰਾਂ ਵਜੇ ਆਪਾਂ ਅੱਗੇ ਵਧਣਾ ਵਾ। ਹੁਣ ਜਦੋਂ ਕਹਿੰਦੇ ਆ ਵੀ ਹੁਣ ਜਦੋਂ ਸਾਰੀ ਪਬਲਿਕ ਕਹਿੰਦੀ ਆ, ਜਿਹੜੇ ਆਪਣੇ ਵੀਰ ਨੌਜਵਾਨ ਆਏ ਹੋਏ ਆ, ਭਰਾ ਸਾਰੇ ਆਏ ਹੋਏ ਆ, ਹੁਣ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ, ਜਿਹੜਾ ਪ੍ਰਸ਼ਾਸਨ ਆ ਉਹ ਅੱਗੇ ਨਹੀਂ ਵਧਣ ਦਿੰਦਾ।
ਹੁਣ ਕਿਸਾਨ ਆਗੂਆਂ ਦੇ ਵੱਲੋਂ ਕੀ ਫੈਸਲਾ ਕੀਤਾ ਗਿਆ ਹੈ ਕਿ ਉਹ ਮੀਟਿੰਗ ਕਰਨਗੇ ਜਾਂ ਫਿਰ ਦਿੱਲੀ ਕੂਚ ਕੀਤਾ ਜਾਵੇਗਾ?
ਇਹ ਤੇ ਹੁਣ ਜਿਹੜੇ ਆਗੂ ਆ, ਜਿਹੜੇ ਆਪਣੇ ਵੱਡੇ ਬਜ਼ੁਰਗ ਆ, ਇਹ ਹੁਣ ਉਹੀ ਦੱਸਣਗੇ ਵੀ ਸਵੇਰੇ ਕੀ ਕਰਨਾ ਵਾ, ਕੀ ਮੀਟਿੰਗ ਹੋਈ ਆ, ਕੀ ਕਰਨਾ ਵਾ, ਕੀ ਨਹੀਂ। ਜਦੋਂ ਜਿੱਦਾਂ ਉਹ ਕਹਿਣਗੇ ਅਸੀਂ ਉੱਦਾਂ ਹੀ ਚੱਲਾਂਗੇ।
ਸਰ, ਅਖੀਰ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਹੈ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਹੋਇਆ ਵੀ ਜਿਹੜੇ ਸਾਡੇ ਹੱਕ ਆ, ਅਸੀਂ ਆਪਣੇ ਲੈ ਕੇ ਛੱਡਾਂਗੇ। ਹਾਂਜੀ।
ਇੱਕ ਹੋਰ ਨੌਜਵਾਨ ਹੈ ਜਿਨ੍ਹਾਂ ਦੇ ਵੱਲੋਂ ਕੁਝ ਆਂਸੂ ਗੈਸ ਦੇ ਗੋਲੇ ਜਿਹੜੇ ਨੇ ਕੈਚ ਕੀਤੇ ਨੇ, ਮੇਰੇ ਨਾਲ ਗੱਲਬਾਤ ਕਰਨ ਦੇ ਲਈ ਵੀ ਮੌਜੂਦ ਹੈ। ਸਰ, ਕਿੱਥੋਂ ਆਏ ਹੋ?
ਮੈਂ ਇੱਥੇ ਆਇਆ ਜੀ, ਨੇੜੇ ਪਿੰਡ ਹੈ ਮੇਰਾ ਸ਼ੰਭੂ ਬਾਰਡਰ ਤੋਂ।
ਇਹ ਸਾਰੀਆਂ ਚੀਜ਼ਾਂ ਤੁਸੀਂ ਜਿਹੜੀਆਂ ਕੈਚ ਕੀਤੀਆਂ ਨੇ, ਇਸ ਦੇ ਵਿੱਚੋਂ ਕੁਝ ਆਂਸੂ ਗੈਸ ਦੇ ਗੋਲੇ ਨੇ, ਕੁਝ ਰਬੜ ਦੀਆਂ ਗੋਲੀਆਂ ਨੇ, ਤੇ ਇਹ ਕੀ ਚੀਜ਼ ਹੈ ਇਸ ਦੇ ਬਾਰੇ ਥੋੜ੍ਹਾ ਜਿਹਾ?
ਇਹ ਸਟਨ ਗ੍ਰਨੇਡ ਹੈ ਜੋ ਧਮਾਕਾ ਕਰ ਰਿਹਾ, ਆਵਾਜ਼ ਕਰ ਰਿਹਾ, ਇਹ ਉਹ ਵਾਲਾ ਗ੍ਰਨੇਡ ਹੈ। ਇਸ ਕੋ ਇਸ ਨੂੰ ਸਟਨ ਗ੍ਰਨੇਡ ਕਹਿੰਦੇ ਨੇ। ਇਹ ਗ੍ਰਨੇਡ ਹੈ ਜਿਹੜਾ, ਇਹ ਲੋਹੇ ਦਾ ਹੈ, ਇਹ ਤਾਂ ਡਰੋਨ ਗੇਰ ਕੇ ਜਾ ਰਿਹਾ ਸਾਡੇ ਉੱਤੇ। ਇਹ ਉਹ ਫਾਇਰ ਕਰ ਰਹੇ ਨੇ।
ਇਹ ਰਬੜ ਦੀ ਗੋਲੀ ਹੈ, ਇਹ ਵੀ ਫਾਇਰ ਕਰ ਰਹੇ ਨੇ। ਇਹ ਪਲਾਸਟਿਕ ਵਾਲੀ ਗੋਲੀ ਹੈ ਛੋਟੀ, ਇਹ ਫਾਇਰ ਕਰ ਰਹੇ ਨੇ। ਇਹ ਰਬੜ ਦੀ ਗੋਲੀ ਹੈ ਛੋਟੀ, ਇਹ ਵੀ ਫਾਇਰ ਕਰ ਰਹੇ ਨੇ। ਹਾਂਜੀ।
ਇਸ ਦਾ ਕੀ ਰਿਐਕਸ਼ਨ ਹੋ ਰਿਹਾ ਹੈ? ਜੇ ਆਪਾਂ ਗੱਲ ਕਰੀਏ ਤਾਂ ਆਂਸੂ ਗੈਸ ਦੇ ਗੋਲੇ ਜਦੋਂ ਵੀ ਛੱਡੇ ਜਾਂਦੇ ਨੇ, ਜਲਨ ਕਾਫੀ ਹੋ ਰਹੀ ਹੈ, ਅੱਖਾਂ ਦੇ ਵਿੱਚ ਕਾਫੀ ਨੁਕਸਾਨ ਹੋ ਰਿਹਾ ਹੈ। ਤੁਹਾਨੂੰ ਇਸ ਦਾ ਕੀ ਰਿਐਕਸ਼ਨ ਦੇਖਣ ਨੂੰ ਮਿਲਿਆ?
ਰਿਐਕਸ਼ਨ ਤਾਂ ਜੀ ਸਾਹ ਲੈਣ 'ਚ ਦਿੱਕਤ ਹੁੰਦੀ ਆ। ਅਸੀਂ ਅੱਗੇ ਸੀਗੇ, ਇੱਕ ਵਾਰੀ ਤਾਂ ਐਵੇਂ ਹੋ ਗਿਆ ਵੀ ਹਾਂ ਮਰ ਜਾਂਗੇ, ਸਾਹ ਤੇ ਆਇਆ ਨਹੀਂ, ਪਾਣੀ ਪੀ ਪੀ ਕੇ ਬਚਦੇ ਰਹੇ ਹਾਂ।
ਕੀ ਤੁਸੀਂ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਅਜਿਹਾ ਹੋਇਆ ਕਿ ਕੀ ਹਾਲਾਤ ਬਣੇ ਸੀ ਉਹਨਾਂ ਦੇ ਵੱਲੋਂ ਅਜਿਹਾ ਅਜਿਹਾ ਕੀਤਾ ਗਿਆ, ਗੋਲੀਆਂ ਦਾਗੇ ਗਏ ਨੇ?
ਜੀ ਜਿਵੇਂ ਸਾਡੀ ਕਿਸਾਨ ਜਥੇਬੰਦੀਆਂ ਨੇ ਬੋਲਿਆ ਸੀਗਾ ਇੱਕੀ ਤਰੀਕ ਨੂੰ ਕੂਚ ਕਰਨਾ ਹੈ, ਇੱਕੀ ਤਰੀਕ ਨੂੰ ਸਮਰਥਨ ਰੱਖਦੇ ਹੋਏ ਅਸੀਂ ਅੱਗੇ ਗਏ ਸੀਗੇ ਸਾਰੇ ਜਣੇ। ਕੁਛ ਫੋਰਸ ਸੀਗੇ, ਉਹ ਆਪਣਾ ਬਲ ਲਾ ਰਹੀ ਸੀਗੀ, ਡਰੋਨ ਨਾਲ ਸੁੱਟ ਰਹੀ ਸੀਗੀ, ਸਾਡੇ ਉੱਤੇ ਫਾਇਰ ਕਰ ਰਹੀ ਸੀਗੀ। ਉਹਦੇ ਵਿੱਚੋਂ ਆ ਕਲੈਕਟ ਕੀਤੇ ਨੇ, ਨਾਲ ਦੇ ਮੁੰਡਿਆਂ ਦੇ ਵੀ ਲੱਗੇ ਨੇ। ਇੱਕ ਮੁੰਡੇ ਦੇ ਇੱਥੇ ਲੱਗਿਆ, ਗੱਲ੍ਹ ਪੱਟ ਗਈ ਉਹਦੀ, ਇੱਕ ਦਾ ਕੰਨ ਉਤਰ ਗਿਆ, ਬਾਕੀਆਂ ਦੇ ਸੱਟਾਂ।
ਤੁਹਾਡੇ ਨਾਲ ਵੀ ਕੋਈ ਅਜਿਹਾ ਘਟਨਾ ਤਾਂ ਨਹੀਂ ਵਾਪਰੀ?
ਨਹੀਂ ਨਹੀਂ, ਸਾਡੇ ਨਾਲ ਤਾਂ ਨਹੀਂ ਵਾਪਰੀ ਇਹ, ਸਾਡੇ ਮੇਰੇ ਨਾਲ ਦੇ ਮਤਲਬ ਨੇੜੇ ਵੱਜਿਆ ਸੀਗਾ, ਪੈਰ ਦੇ ਨੇੜੇ ਵੱਜਿਆ ਸੀਗਾ, ਇਹ ਮੈਂ ਉੱਥੋਂ ਹੀ ਕਲੈਕਟ ਕੀਤਾ।
ਹੁਣ ਕਿਸਾਨ ਆਗੂਆਂ ਦੇ ਵੱਲੋਂ ਕੀ ਕਿਹਾ ਜਾ ਰਿਹਾ ਕਿ ਮੀਟਿੰਗ ਹੋਵੇਗੀ, ਗੱਲਬਾਤ ਹੋਵੇਗੀ ਕੇਂਦਰ ਸਰਕਾਰ ਦੇ ਨਾਲ ਜਾਂ ਫਿਰ ਹੁਣ ਇਸ ਦੇ ਬਾਅਦ ਦਿੱਲੀ ਕੂਚ ਕੀਤਾ ਜਾਵੇਗਾ?
ਨਹੀਂ, ਕਿਸਾਨ ਜਥੇਬੰਦੀਆਂ ਦਾ ਕਹਿਣਾ ਵੀ ਜਿਵੇਂ ਖਨੌਰੀ ਬਾਰਡਰ ਤੋਂ ਉਹ ਮੰਦਭਾਗੀ ਘਟਨਾ ਦੱਸ ਆਈ ਹੈ ਖਬਰ ਵੀ ਉੱਥੇ ਇੱਕ ਨੌਜਵਾਨ ਸ਼ਹੀਦ ਹੋ ਗਿਆ ਗੋਲੀ ਲੱਗਣ ਕਾਰਨ। ਉਹ ਇਹਨਾਂ ਨੇ ਮਿਲਟਰੀ ਵਾਲਿਆਂ ਨੇ ਬੁਲਟ ਚਲਾਈਆਂ ਨੇ ਸਿੱਧੀਆਂ, ਪੰਜ ਨੌਜਵਾਨ ਜ਼ਖਮੀ ਹੋਏ ਨੇ ਉੱਥੇ, ਸਿੱਧੀ ਗੋਲੀਆਂ ਲੱਗੀਆਂ ਨੇ। ਬਾਕੀ ਟਰੈਕਟਰ ਟਰਾਲੀਆਂ ਭੰਨ ਦਿੱਤੀਆਂ ਨੇ ਅੰਦਰ ਵੜ ਕੇ। ਉਸ ਦੇ ਸੰਬੰਧ ਵਿੱਚ ਇੱਥੇ ਮਤਲਬ ਹਾਲੇ ਸਟੇ ਕਰ ਲਏ, ਸਟੇ ਕੀਤਾ।
ਹਲੇ ਸਟੇ ਕੀਤਾ ਜਾ ਰਿਹਾ ਹੈ। ਅੱਛਾ, ਅਖੀਰ ਦੇ ਵਿੱਚ ਮੋਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕੀ ਸੁਨੇਹਾ ਹੈ ਤੁਹਾਡਾ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਤਾਂ ਕੁਝ ਨਹੀਂ, ਲਾਹਨਤਾਂ ਹੀ ਨੇ ਜੀ ਮੋਦੀ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਵੀ, ਸਾਰਿਆਂ ਨੂੰ ਲਾਹਨਤਾਂ ਹੀ ਨੇ ਵੀ ਇੰਨਾ ਮਾੜੀ ਇੰਨੀ ਮਾੜੀ ਸਰਕਾਰ, ਅਸੀਂ ਆਪਣੀ ਰਾਜਧਾਨੀ ਦੇ ਵਿੱਚ ਹੀ ਨਹੀਂ ਜਾ ਸਕਦੇ। ਆਪਣੇ ਹੱਕਾਂ ਲਈ ਜਾ ਰਹੇ ਹਾਂ ਅਸੀਂ, ਪ੍ਰੋਟੈਸਟ ਕਰਨ ਜਾ ਰਹੇ ਹਾਂ, ਅਸੀਂ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਰਹੇ। ਅਸੀਂ ਇੱਥੇ ਵੀ ਪ੍ਰੋਟੈਸਟ ਹੀ ਕਰ ਰਹੇ ਹਾਂ, ਅਸੀਂ ਕਿਹੜਾ ਕਿਸੇ ਨੂੰ ਨੁਕਸਾਨ ਪਹੁੰਚਾ ਰਹੇ ਨੇ। ਇਹ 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 ਚੀਜ਼ਾਂ ਫੇਂਕ ਰਹੇ ਨੇ ਸਾਡੇ ਉੱਤੇ, ਨੁਕਸਾਨ ਪਹੁੰਚਾ ਰਹੇ ਨੇ, ਸੱਟਾਂ ਲੱਗ ਰਹੀਆਂ ਨੌਜਵਾਨਾਂ ਦੇ।
ਤਾਂ ਦਿੱਲੀ ਕੂਚ ਕਰ ਰਹੇ ਸੀ ਕੁਝ ਨੌਜਵਾਨ, ਤਾਂ ਉਹਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਨੇ, ਰਬੜ ਦੀਆਂ ਗੋਲੀਆਂ ਦਾਗੀਆਂ ਗਈਆਂ ਨੇ। ਕੁਝ ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਕੈਚ ਵੀ ਕੀਤਾ ਗਿਆ, ਜੋ ਉਹਨਾਂ ਦੇ ਵੱਲੋਂ ਦਿਖਾਇਆ ਜਾ ਰਿਹਾ। ਹਾਲੇ ਤੱਕ ਸਮੈਲ ਜਿਹੜੀ ਹੈ ਉਹਨਾਂ ਦੀ ਆ ਰਹੀ ਹੈ। ਦੱਸੀ ਕਿ ਜਦੋਂ ਵੀ ਆਂਸੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ ਤਾਂ ਸਕਿਨ ਦੇ ਉੱਪਰ ਕਾਫੀ ਐਲਰਜੀ ਹੋਣ ਲੱਗ ਪੈਂਦੀ ਹੈ, ਰਿਐਕਸ਼ਨ ਉਸਦਾ ਦੇਖਣ ਨੂੰ ਮਿਲਦਾ ਹੈ, ਜਲਨ ਹੁੰਦੀ ਹੈ, ਅੱਖਾਂ ਦੇ ਵਿੱਚੋਂ ਆਂਸੂ ਲਗਾਤਾਰ ਨਿਕਲਦੇ ਸ਼ੁਰੂ ਹੋ ਜਾਂਦੇ ਨੇ। ਤਾਂ ਉਹਨਾਂ ਨੇ ਆਪਣੇ ਹੱਥ ਦੇ ਵਿੱਚ ਕੈਚ ਕੀਤਾ ਹੋਇਆ। ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਸਾਥੀ ਸੀਗੇ, ਉਹ ਕੁਝ ਜ਼ਖਮੀ ਜ਼ਰੂਰ ਹੋਏ ਨੇ। ਜੇ ਆਪਾਂ ਸਵੇਰ ਦੀ ਗੱਲ ਕਰੀਏ ਤਾਂ ਕੁਝ ਕਿਸਾਨ ਨੇ ਸਾਥੀ ਜਿਹੜੇ ਨੇ ਉਹ ਕਾਫੀ ਜ਼ਖਮੀ ਹੋਏ ਸੀ, ਜਿਨ੍ਹਾਂ ਨੂੰ ਬਾਰ-ਬਾਰ ਐਂਬੂਲੈਂਸਾਂ ਦੇ ਵੱਲੋਂ ਮੈਡੀਕਲ ਸਹਾਇਤਾ ਵੀ ਮੁਹੱਈਆ ਕਰਾਈਆਂ ਜਾ ਰਹੀਆਂ ਸੀ। ਹਾਲਾਂਕਿ ਐਂਬੂਲੈਂਸਾਂ ਵੀ ਇੱਥੇ ਕਾਫੀ ਤੈਨਾਤ ਕੀਤੀਆਂ ਹੋਈਆਂ ਨੇ, ਮੁਲਤਾਨੀ ਮਿੱਟੀ ਦਿੱਤੀ ਜਾ ਰਹੀ ਹੈ ਉਹਨਾਂ ਨੂੰ ਤਾਂ ਕਿ ਚਿਹਰੇ ਦੇ ਉੱਪਰ ਜਲਨ ਘੱਟ ਹੋ ਸਕੇ, ਐਨਕਾਂ ਦਿੱਤੀਆਂ ਜਾ ਰਹੀਆਂ, ਸਾਰੇ ਪ੍ਰੀਕਾਸ਼ਨਰੀ ਮੈਜ਼ਰਸ ਉਹਨਾਂ ਨੂੰ ਦਿੱਤੇ ਜਾ ਰਹੇ ਨੇ ਤਾਂ ਕਿ ਉਹਨਾਂ ਦੇ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਕਿਸਾਨਾਂ ਦੇ ਨਾਲ ਨਾ ਵਾਪਰੇ। ਤੇ ਤਸਵੀਰਾਂ ਅਸੀਂ ਤੁਹਾਡੇ ਨਾਲ ਸ਼ੰਭੂ ਬਾਰਡਰ ਦੀਆਂ ਸਾਂਝੀਆਂ ਕਰ ਰਹੇ ਹਾਂ। ਕੈਮਰਾਮੈਨ ਤਰੁਣ ਦੇ ਨਾਲ ਅੰਚਲ ਰੱਡਾ, Punjabi Bulletin, Shambhu border.